ਤਸਵੀਰਾਂ ਸਾਹਮਣੇ ਆ ਰਹੀਆਂ ਨੇ ਕਿ ਔਰਤ ਦੇ ਵੱਲੋਂ, ਜਿਸ ਦੀ ਉਮਰ 37 ਸਾਲਾ ਹੈ, ਉਹ ਔਰਤ ਯਾਤਰੀ ਸੀ। ਜੀ ਹਾਂ, ਬੱਸ ਦੇ ਵਿੱਚ ਸਫ਼ਰ ਕਰ ਰਹੀ ਸੀ, ਜਿਸ ਤੋਂ ਬਾਅਦ ਉਸਨੇ ਇੱਕ ਬੱਚੀ ਨੂੰ ਬੱਸ ਦੇ ਵਿੱਚ ਹੀ ਜਨਮ ਦਿੱਤਾ, ਜੋ ਕਿ ਜਾਣਕਾਰੀ ਸਾਹਮਣੇ ਆਈ ਹੈ। ਉਸ ਤੋਂ ਬਾਅਦ ਇਹ ਪਤਾ ਚੱਲਦਾ ਹੈ, ਔਰਤ ਦਾ ਕਹਿਣਾ ਹੈ ਕਿ ਉਹ ਬੱਸ ਦੇ ਵਿੱਚ ਸਫ਼ਰ ਕਰ ਰਹੀ ਸੀ, ਉਹ 9ਵੇਂ ਮਹੀਨੇ ਦੇ ਵਿੱਚ ਸੀ ਅਤੇ ਉਹ ਬੱਸ ਦੇ ਵਿੱਚ ਹਸਪਤਾਲ ਜਾ ਰਹੀ ਸੀ, ਜਦਕਿ ਬੱਸ ਦੇ ਵਿੱਚ ਹੀ ਉਹਨੂੰ ਦਰਦ ਸ਼ੁਰੂ ਹੋ ਗਿਆ। ਜੀ ਹਾਂ, ਉਸ ਨੂੰ ਪ੍ਰਸਵ ਪੀੜਾ ਦੀ ਜਿਹੜੀ ਕਿ ਸ਼ੁਰੂਆਤ ਹੁੰਦੀ ਹੈ, ਜਿਸ ਤੋਂ ਬਾਅਦ ਬੱਸ ਜਿਸਨੇ ਪੈਰਾਮੰਗਲਮ ਜਾਣਾ ਸੀ, ਉਸ ਨੂੰ ਹਸਪਤਾਲ ਵੱਲ ਮੋੜ ਲਿਆ ਜਾਂਦਾ ਹੈ। ਜਦੋਂ ਬੱਸ ਹਸਪਤਾਲ ਪੁੱਜੀ ਤਾਂ ਉਧਰ ਹੀ ਡਾਕਟਰਾਂ ਤੇ ਨਰਸਾਂ ਦੇ ਵੱਲੋਂ ਬੱਸ ਦੇ ਵਿੱਚ ਹੀ ਬੱਚੀ ਨੂੰ ਜਨਮ ਦਿਵਾਇਆ ਗਿਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਹਸਪਤਾਲ ਦਾ ਜਿਹੜਾ ਸਟਾਫ ਹੈ, ਉਹ ਬੱਸ ਦੇ ਵਿੱਚ ਜਾਂਦਾ ਹੈ। ਹਰੇਕ ਸਮਾਨ ਜੋ ਕਿ ਬੱਚੇ ਦੇ ਜਨਮ ਲਈ ਵਰਤਿਆ ਜਾਂਦਾ ਹੈ, ਆਪਰੇਸ਼ਨ ਥੀਏਟਰ ਇੱਕ ਬੱਸ ਦੇ ਵਿੱਚ ਬਣਾ ਦਿੱਤਾ ਜਾਂਦਾ ਹੈ ਤੇ ਜਿਹੜੇ ਕਿ ਉੱਥੇ ਯਾਤਰੀ ਸਨ, ਜਿਵੇਂ ਕਿ ਔਰਤ ਜਾਂ ਫਿਰ ਨਰਸਾਂ ਦਾ ਇਹ ਵੀ ਕਹਿਣਾ ਕਿ ਜ਼ਿਆਦਾਤਰ ਬੱਚਾ ਬਾਹਰ ਆ ਚੁੱਕਿਆ ਸੀ, ਜਦਕਿ ਡਾਕਟਰਾਂ ਦੇ ਵੱਲੋਂ ਤੇ ਨਰਸਾਂ ਦੇ ਵੱਲੋਂ ਉਸ ਨੂੰ ਬਾਹਰ ਕੱਢਣ ਦੇ ਵਿੱਚ ਕੋਸ਼ਿਸ਼ ਹੀ ਕੀਤੀ ਗਈ ਹੈ, ਉਸ ਦੀ ਮਦਦ ਕੀਤੀ ਗਈ ਹੈ। ਹਸਪਤਾਲ ਦੇ ਪ੍ਰਵਕਤਾ ਦੇ ਅਨੁਸਾਰ ਦੋਨਾਂ ਦੀ ਹਾਲਤ ਹੈ ਜਿਹੜੀ ਕਿ ਸਥਿਰ ਦੱਸੀ ਜਾ ਰਹੀ ਹੈ। ਪੈਰਾਮੰਗਲਮ ਪੁਲਿਸ ਸਟੇਸ਼ਨ ਦੇ ਇੱਕ ਅਧਿਕਾਰੀ ਨੇ ਜੋ ਜਾਣਕਾਰੀ ਦਿੱਤੀ ਹੈ, ਉਸਨੇ ਵੀ ਦੱਸਿਆ ਕਿ ਇਸ ਦੇ ਪਰਿਵਾਰਕ ਮੈਂਬਰਾਂ ਨੂੰ ਸੂਚਿਤ ਕੀਤਾ ਗਿਆ, ਜੋ ਕਿ ਮੌਕੇ ਤੇ ਪੁੱਜੇ ਨੇ, ਜਿਨ੍ਹਾਂ ਨੂੰ ਦੱਸਿਆ ਗਿਆ ਤੇ ਬੱਚਾ ਤੇ ਮਾਂ ਦੋਨੋਂ ਬਿਲਕੁਲ ਤੰਦਰੁਸਤ ਨੇ। ਉਧਰ ਹੀ ਦੱਸ ਦਈਏ ਕਿ ਬੱਸ ਦੇ ਵਿੱਚ ਬੱਚੇ ਨੂੰ ਜਨਮ ਦੇਣ ਦੀਆਂ ਤਸਵੀਰਾਂ ਸੋਸ਼ਲ ਮੀਡੀਆ ਤੇ ਖੂਬ ਸੁਰਖੀਆਂ ਦੇ ਵਿੱਚ ਨੇ, ਖੂਬ ਵਾਇਰਲ ਹੋ ਰਹੀਆਂ ਨੇ। ਲੋਕ ਕੇਰਲ ਦੇ ਹਸਪਤਾਲ ਦੇ ਸਟਾਫ ਦਾ ਤੇ ਹਸਪਤਾਲ ਪ੍ਰਬੰਧਕਾਂ ਦਾ ਜਿਹੜਾ ਕਿ ਧੰਨਵਾਦ ਕਰਦੇ ਵੀ ਨਜ਼ਰ ਆ ਰਹੇ ਨੇ, ਜਿੱਥੇ ਕਿ ਧੰਨਵਾਦ ਬੱਸ ਵਾਲਿਆਂ ਦਾ ਵੀ ਕੀਤਾ ਜਾ ਰਿਹਾ ਕਿ ਜਿਨ੍ਹਾਂ ਨੇ ਪੂਰਾ ਸਾਥ ਦਿੱਤਾ ਹੈ ਇਸ ਔਰਤ ਨੂੰ ਤੇ ਉਸਦੇ ਬੱਚੇ ਨੂੰ ਬਚਾਉਣ ਦੇ ਲਈ। ਤਸਵੀਰਾਂ ਸਾਹਮਣੇ ਆ ਰਹੀਆਂ ਨੇ ਕਿ ਔਰਤ ਦੇ ਵੱਲੋਂ, ਜਿਸ ਦੀ ਉਮਰ 37 ਸਾਲਾ ਹੈ, ਉਹ ਔਰਤ ਯਾਤਰੀ ਸੀ। ਜੀ ਹਾਂ, ਬੱਸ ਦੇ ਵਿੱਚ ਸਫ਼ਰ ਕਰ ਰਹੀ ਸੀ, ਜਿਸ ਤੋਂ ਬਾਅਦ ਉਸਨੇ ਇੱਕ ਬੱਚੀ ਨੂੰ ਬੱਸ ਦੇ ਵਿੱਚ ਹੀ ਜਨਮ ਦਿੱਤਾ, ਜੋ ਕਿ ਜਾਣਕਾਰੀ ਸਾਹਮਣੇ ਆਈ ਹੈ। ਉਸ ਤੋਂ ਬਾਅਦ ਇਹ ਪਤਾ ਚੱਲਦਾ ਹੈ, ਔਰਤ ਦਾ ਕਹਿਣਾ ਹੈ ਕਿ ਉਹ ਬੱਸ ਦੇ ਵਿੱਚ ਸਫ਼ਰ ਕਰ ਰਹੀ ਸੀ, ਉਹ 9ਵੇਂ ਮਹੀਨੇ ਦੇ ਵਿੱਚ ਸੀ ਅਤੇ ਉਹ ਬੱਸ ਦੇ ਵਿੱਚ ਹਸਪਤਾਲ ਜਾ ਰਹੀ ਸੀ, ਜਦਕਿ ਬੱਸ ਦੇ ਵਿੱਚ ਹੀ ਉਹਨੂੰ ਦਰਦ ਸ਼ੁਰੂ ਹੋ ਗਿਆ। ਜੀ ਹਾਂ, ਉਸ ਨੂੰ ਪ੍ਰਸਵ ਪੀੜਾ ਦੀ ਜਿਹੜੀ ਕਿ ਸ਼ੁਰੂਆਤ ਹੁੰਦੀ ਹੈ, ਜਿਸ ਤੋਂ ਬਾਅਦ ਬੱਸ ਜਿਸਨੇ ਪੈਰਾਮੰਗਲਮ ਜਾਣਾ ਸੀ, ਉਸ ਨੂੰ ਹਸਪਤਾਲ ਵੱਲ ਮੋੜ ਲਿਆ ਜਾਂਦਾ ਹੈ। ਜਦੋਂ ਬੱਸ ਹਸਪਤਾਲ ਪੁੱਜੀ ਤਾਂ ਉਧਰ ਹੀ ਡਾਕਟਰਾਂ ਤੇ ਨਰਸਾਂ ਦੇ ਵੱਲੋਂ ਬੱਸ ਦੇ ਵਿੱਚ ਹੀ ਬੱਚੀ ਨੂੰ ਜਨਮ ਦਿਵਾਇਆ ਗਿਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਹਸਪਤਾਲ ਦਾ ਜਿਹੜਾ ਸਟਾਫ ਹੈ, ਉਹ ਬੱਸ ਦੇ ਵਿੱਚ ਜਾਂਦਾ ਹੈ। ਹਰੇਕ ਸਮਾਨ ਜੋ ਕਿ ਬੱਚੇ ਦੇ ਜਨਮ ਲਈ ਵਰਤਿਆ ਜਾਂਦਾ ਹੈ, ਆਪਰੇਸ਼ਨ ਥੀਏਟਰ ਇੱਕ ਬੱਸ ਦੇ ਵਿੱਚ ਬਣਾ ਦਿੱਤਾ ਜਾਂਦਾ ਹੈ ਤੇ ਜਿਹੜੇ ਕਿ ਉੱਥੇ ਯਾਤਰੀ ਸਨ, ਜਿਵੇਂ ਕਿ ਔਰਤ ਜਾਂ ਫਿਰ ਨਰਸਾਂ ਦਾ ਇਹ ਵੀ ਕਹਿਣਾ ਕਿ ਜ਼ਿਆਦਾਤਰ ਬੱਚਾ ਬਾਹਰ ਆ ਚੁੱਕਿਆ ਸੀ, ਜਦਕਿ ਡਾਕਟਰਾਂ ਦੇ ਵੱਲੋਂ ਤੇ ਨਰਸਾਂ ਦੇ ਵੱਲੋਂ ਉਸ ਨੂੰ ਬਾਹਰ ਕੱਢਣ ਦੇ ਵਿੱਚ ਕੋਸ਼ਿਸ਼ ਹੀ ਕੀਤੀ ਗਈ ਹੈ, ਉਸ ਦੀ ਮਦਦ ਕੀਤੀ ਗਈ ਹੈ। ਹਸਪਤਾਲ ਦੇ ਪ੍ਰਵਕਤਾ ਦੇ ਅਨੁਸਾਰ ਦੋਨਾਂ ਦੀ ਹਾਲਤ ਹੈ ਜਿਹੜੀ ਕਿ ਸਥਿਰ ਦੱਸੀ ਜਾ ਰਹੀ ਹੈ। ਪੈਰਾਮੰਗਲਮ ਪੁਲਿਸ ਸਟੇਸ਼ਨ ਦੇ ਇੱਕ ਅਧਿਕਾਰੀ ਨੇ ਜੋ ਜਾਣਕਾਰੀ ਦਿੱਤੀ ਹੈ, ਉਸਨੇ ਵੀ ਦੱਸਿਆ ਹੈ ਕਿ ਇਸ ਦੇ ਪਰਿਵਾਰਕ ਮੈਂਬਰਾਂ ਨੂੰ ਸੂਚਿਤ ਕੀਤਾ ਗਿਆ, ਜੋ ਕਿ ਮੌਕੇ ਤੇ ਪੁੱਜੇ ਨੇ, ਜਿਨ੍ਹਾਂ ਨੂੰ ਦੱਸਿਆ ਗਿਆ ਹੈ ਤੇ ਬੱਚਾ ਤੇ ਮਾਂ ਦੋਨੋਂ ਬਿਲਕੁਲ ਤੰਦਰੁਸਤ ਨੇ। ਉਧਰ ਹੀ ਦੱਸ ਦਈਏ ਕਿ ਬੱਸ ਦੇ ਵਿੱਚ ਬੱਚੇ ਨੂੰ ਜਨਮ ਦੇਣ ਦੀਆਂ ਤਸਵੀਰਾਂ ਸੋਸ਼ਲ ਮੀਡੀਆ ਤੇ ਖੂਬ ਸੁਰਖੀਆਂ ਦੇ ਵਿੱਚ ਨੇ, ਖੂਬ ਵਾਇਰਲ ਹੋ ਰਹੀਆਂ ਨੇ। ਲੋਕ ਕੇਰਲ ਦੇ ਹਸਪਤਾਲ ਦੇ ਸਟਾਫ ਦਾ ਤੇ ਹਸਪਤਾਲ ਪ੍ਰਬੰਧਕਾਂ ਦਾ ਜਿਹੜਾ ਕਿ ਧੰਨਵਾਦ ਕਰਦੇ ਵੀ ਨਜ਼ਰ ਆ ਰਹੇ ਨੇ, ਜਿੱਥੇ ਕਿ ਧੰਨਵਾਦ ਬੱਸ ਵਾਲਿਆਂ ਦਾ ਵੀ ਕੀਤਾ ਜਾ ਰਿਹਾ ਕਿ ਜਿਨ੍ਹਾਂ ਨੇ ਪੂਰਾ ਸਾਥ ਦਿੱਤਾ ਹੈ ਇਸ ਔਰਤ ਨੂੰ ਤੇ ਉਸਦੇ ਬੱਚੇ ਨੂੰ ਬਚਾਉਣ ਦੇ ਲਈ।